ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ ਅੱਜ ਲੇਹ ਦੇ ਵਿੱਚ dalailama ਜੀ ਆਂਦੇ ਆ, fourteen dalailama ਜੀ। ਤੇ ਲੋਕੀ ਦਰਸ਼ਨ ਕਰਨ ਵਾਸਤੇ ਸੜਕਾਂ ਦੇ ਉੱਤੇ ਬੈਠੇ ਹੋ। ਮੈਂ ਤੁਹਾਨੂੰ ਦਿਖਾਣਾ ਵੀ ਕਿੰਨੀ ਜ਼ਿਆਦਾ ਜਿਹੜੀ ਮਾਨਤਾ ਵਾ ਉਹ ladakh ਦੇ ਵਿੱਚ। dalailama ਜੀ ਦੀ ਮਾਨਤਾ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਆ, ਪਰ ladakh ਦੇ ਵਿੱਚ ਕਿੰਨੇ ਜ਼ਿਆਦਾ ਲੋਕੀ ਉਹਨਾਂ ਨੂੰ ਮੰਨਦੇ ਆ। ਤੇ ਏਅਰਪੋਰਟ ਉਹਨਾਂ ਨੇ ਉਤਰਨਾ ਵਾ ਤੇ ਉਸ ਤੋਂ ਬਾਅਦ ਚੋਂ ਅਜੇ ਏਅਰਪੋਰਟ ਤੋਂ ਥੋੜਾ ਪਿੱਛੇ ਅਸੀਂ ਜਦੋਂ ਏਅਰਪੋਰਟ ਤੋਂ ਕ੍ਰੋਸ ਕਰ ਗਏ ਤੇ ਚੁਗਲਮਸਰ ਜਿੱਧਰ ਅਸੀਂ ਰਹਿੰਦੇ ਆ ਉੱਧਰ ਹੀ ਉਹਨਾਂ ਨੇ ਰਹਿਣਾ ਥੋੜੇ ਦਿਨ। ਤੇ ਤੁਹਾਨੂੰ ਮੈਂ ਦਿਖਾਣਾ ਵੀ ਕਿੰਨਾ ਜ਼ਿਆਦਾ ਰਸ਼ ਆ, ਕਿੰਨੀ ਜ਼ਿਆਦਾ ਮਾਨਤਾ ਵਾ। ਤੇ dalailama ਜੀ ਦੀ ਡਿਟੇਲ ਤੁਹਾਨੂੰ ਮੈਂ ਕੀ dalailama ਜੀ ਦਾ ਇਤਿਹਾਸ ਆ ਉਹ ਮੈਂ ਤੁਹਾਨੂੰ ਲਾਸਟ ਵਿੱਚ ਦੱਸਾਂਗਾ, ਜ਼ਰੂਰ ਦੇਖਿਓ ਕਿਉਂਕਿ ਬਹੁਤ ਜ਼ਿਆਦਾ ਪ੍ਰਚਲਿਤ fourteen dalailama ਜੀ। ਤੇ ਸੰਨ ਚੌਦਾਂ ਸੌ ਈਸਵੀ ਦੇ ਵਿੱਚ ਇਹਨਾਂ ਦੀ ਇਹ ਗੁਰੂ ਜਿਹੜੇ dalailama ਜੀ ਸ਼ੁਰੂ ਹੋਈ ਸੀ ਤੇ ਹੁਣ ਤੱਕ ਚੱਲਦੇ ਆਂਦੇ ਆ। ਤੇ china ਦਾ ਕੀ ਚੱਕਰ ਆ dalailama ਜੀ ਨਾਲ, ਕਿਉਂ china ਵਾਲੇ dalailama ਜੀ ਨੂੰ ਪਸੰਦ ਨਹੀਂ ਕਰਦੇ, ਸਭ ਕੁਝ ਮੈਂ ਤੁਹਾਨੂੰ ਦੱਸਾਂਗਾ, vlog ਨਾਲ ਬਣੇ ਰਹੋ। ਤੇ ਉਹ ਸਾਰੀ ਡਿਟੇਲ ਮੈਂ ਤੁਹਾਨੂੰ ਲਾਸਟ ਦਵਾਂਗਾ। ਫਿਲਹਾਲ ਤੁਹਾਨੂੰ ਮੈਂ ਦੱਸਦਾ ਹੁਣ ਜਿਹੜਾ ਰੋਡ ਭਰਿਆ ਹੋਇਆ ਦਰਸ਼ਨ ਕਰਨ ਦੇ ਲਈ। ਆਹ ਦੇਖੋ ਏਅਰਪੋਰਟ ਆ ਗਿਆ ਤੇ ਸਾਰੀਆਂ ਗੱਡੀਆਂ ਜਿੰਨੀਆਂ ਲੱਗੀਆਂ ਵਾ ਇਹ ਸਾਰੀਆਂ ਟੋਟਲ ਦਰਸ਼ਨ ਕਰਨ ਵਾਸਤੇ dalailama ਜੀ ਦੇ। ਤੇ ਉਹ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਤੇ ਚੁਗਲਮਸਰ ਤੱਕ ਜਿੱਥੇ ਅਸੀਂ ਰਹਿੰਦੇ ਹਾਂ ਠਿਕਸੇ ਸਾਡਾ ਤੇ ਸਾਰਾ ਪਿੰਡ ਜਿਹੜਾ ਉਹ ਖਾਲੀ ਹੋ ਗਿਆ, ਸਾਰੇ ਚੁਗਲਮਸਰ ਆਏ ਦੇ ਦਰਸ਼ਨ ਕਰਨ ਵਾਸਤੇ। ਉਹ ਵਾਲਾ ਗੇਟ ਪਿੱਛੇ ਲੰਘ ਗਿਆ, ਉੱਥੇ ਟ੍ਰੈਫਿਕ ਭਰੀ ਜਿਹਦੇ ਕਰਕੇ ਵੀਡੀਓ ਨਹੀਂ ਬਣਾਈ। ਤੇ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ ਦੇ ਏਰੀਏ ਵਿੱਚ ਉਹਨਾਂ ਨੇ ਜਿੱਥੇ ਰਹਿਣਾ ਉੱਥੇ ਜਾਣਾ ਵਾ। ਤੇ ਸਾਰੇ ਦੇ ਸਾਰੇ ਏਰੀਏ ਦੇ ਵਿੱਚ ਇਦਾਂ ਹੀ ਤੁਹਾਨੂੰ ਜਿਹੜੀ ਪਬਲਿਕ ਆ ਉਹ ਦੇਖਣ ਨੂੰ ਮਿਲਣੀ ਆ, ਲੋਕੀ ਦਰਸ਼ਨ ਕਰਨ ਵਾਸਤੇ ਆਏ ਆ। ਤੇ ਇੱਧਰਲੀ ਸਾਈਡ ਜਿਹੜਾ ਸਾਰਾ ਏਅਰਪੋਰਟ ਆ ਦੀ ਲੈਂਗੁਏਜ ਦੇ ਵਿੱਚ welcome ਲਿਖਿਆ ਲੱਦਾਖੀ ਲੈਂਗੁਏਜ ਦੇ ਵਿੱਚ। ਆਪਣੀ ਫੋਟੋ ਲੱਗੀ dalailama ਜੀ ਆ ਦੇਖੋ, ਇਹ dalailama ਜੀ ਆ ਆਹ ਵਾਲੀ ਜਿਨ੍ਹਾਂ ਨੇ ਆਉਣਾ ਅੱਜ। ਤੇ ਅੱਗੇ ਤੁਸੀਂ ਟ੍ਰੈਫਿਕ ਚੈੱਕ ਕਰ ਸਕਦੇ ਹੋ। ਆਹ ਦੇਖੋ ਦਰਸ਼ਨ ਕਰਨ ਵਾਸਤੇ ਲੋਕੀ ਜਿਹੜੇ ਬੈਠੇ ਆ।
ਆਪਣੇ ਆਪਣੇ ਕਲਚਰ ਦੇ ਹਿਸਾਬ ਨਾਲ, ਮਿਊਜ਼ਿਕ ਦੇ ਹਿਸਾਬ ਨਾਲ, ਡਾਂਸ ਦੇ ਹਿਸਾਬ ਨਾਲ ਇਹ ਸਵਾਗਤ ਕਰਨ ਲਈ ਬੈਠੇ ਆ dalailama ਜੀ ਦਾ। ਇਹ ਦੇਖੋ, ਜਿੰਨਾ ਰੋਡ ਆ ਸਾਰਾ ਹੀ ਤਕਰੀਬਨ ਵੀ ਜਿੰਨਾ ਵਾ, ਤੇ ਇੱਧਰਲੀ ਸਾਈਡ ਵੀ ਚੋਟ ਲੱਗੇ ਤੱਕ ਸਾਰੀ ਪਾਰਕਿੰਗ ਜਿਹੜੀ ਆ ਉਹ dalailama ਜੀ ਨੂੰ। ਇੱਧਰਲੇ ਪਾਸੇ ਇੱਕ ਰੋਡ ਆ, ਉਹ ਥੱਲੇ ਉਧਰੋਂ ਜੀ ਉਹਨਾਂ ਨੇ ਜਾਣਾ ਚੁਗਲੂਸਰ ਵੱਲ ਨੂੰ ਇੱਧਰ, ਤੇ ਸਾਰੇ ਉਧਰ ਦਰਸ਼ਨ ਕਰਨ ਗਏ ਆ। ਤਕਰੀਬਨ ਅੱਗੇ ਤੱਕ, ਬਹੁਤ ਅੱਗੇ ਤੱਕ। ਇਹ ਪਲੇਨ ਆ ਗਿਆ dalailama ਜੀ ਦਾ, ਜਿਹੜਾ ਉਹਨਾਂ ਦਾ ਆਪਣਾ ਪਰਸਨਲ ਪਲੇਨ ਆ। ਇਹਦੇ ਵਿੱਚ dalailama ਜੀ ਆਣ ਡੇ ਆ। ਆਹ ਵਾਲਾ ਇਹ dalailama ਜੀ ਦਾ ਪਰਸਨਲ ਪਲੇਨ ਆਪਣਾ। ਤੇ ਬਸ ਏਅਰਪੋਰਟ ਪਹੁੰਚਣ ਵਾਲੇ ਆ ਫਿਰ ਸਮਝੋ। ਇਹ ਦੇਖੋ ਵੀ ਕਿੱਦਾਂ ਰਸ਼ ਪਿਆ ਦਾ ਇੱਥੇ। ਬਸ ਆਉਣ ਵਾਲੇ ਹੀ dalailama ਜੀ। ਰੋਡ ਬਲੋਕ ਕੀਤਾ ਹੋਇਆ ਮੇਨ ਚੌਂਕ ਲੇਹ ਦਾ, ਬਿਲਕੁਲ ਬਲੋਕ ਕੀਤਾ। ਇਹ ਸਾਈਡ ਤੋਂ ਆਉਣਾ। ਆ ਦੇਖੋ, ਲੇਹ ਏਅਰਪੋਰਟ ਲਿਖਿਆ, ਇਹ ਸਾਈਡ ਤੋਂ ਆਉਣਾ। ਇੰਨੀ ਸ਼ਰਧਾ ਹੈ ਲੋਕਾਂ ਦੀ, ਤਕਰੀਬਨ ਪੂਰਾ ਹੱਥ ਤੱਕ ਦੇਖੋ ਪੂਰੀ ਸੜਕ ਭਰੀ ਆ। ਹਜੇ dalailama ਜੀ ਨੇ ਆਉਣਾ ਤੇ ਸਿੱਖਸੇ ਗੁਰੂ ਜੀ ਆਪਣੇ ਸਿੱਖਸੇ ਮਿਨਿਸਟਰੀ ਦੇ ਤੇ ਹੋਰ ਲੱਗ ਛੱਗ ਜੀ ਮਿਨਿਸਟਰੀਆਂ, ਉਹਨਾਂ ਦੇ ਗੁਰੂ ਜੀ ਜਿਹੜੇ ਆ ਉਹ ਲੰਘੇ ਆ, ਤੇ dalailama ਜੀ ਨੇ ਆਉਣਾ ਪਿੱਛੇ ਜੀ। ਵੇਖੋ, ਮੈਂ ਜ਼ੂਮ ਕਰਕੇ ਦੱਸਦਾ, ਸਾਰਿਆਂ ਨੇ ਅਗਰਬੱਤੀਆਂ ਫੜੀ ਦੀਆਂ ਹੱਥ 'ਚ। ਵੇਖੋ, ਆਹ ਦੇਖੋ, ਤਕਰੀਬਨ ਜਿੰਨੇ ਆ, ਆਹ ਦੇਖੋ ਅਗਰਬੱਤੀਆਂ ਫੜੀਆਂ ਹੱਥ 'ਚ ਬੱਚਿਆਂ ਨੇ ਵੀ, ਹਰ ਇੱਕ ਨੇ। ਕਈਆਂ ਨੇ ਫਲਾਵਰ ਫੜੇ ਆ, ਕਈਆਂ ਨੇ ਅਗਰਬੱਤੀਆਂ ਫੜੀ ਦੀਆਂ, ਤਕਰੀਬਨ ਹਰ ਇੱਕ, ਹਰ ਇੱਕ।
ਤੇ ਰੋਡ ਘੱਟੋ ਘੱਟ ਪੰਦਰਾਂ ਸੋਲਾਂ ਕਿਲੋਮੀਟਰ ਆ, ਲਗਾਤਾਰ ਸਾਰੇ ਰੋਡ ਤੇ ਇਦਾਂ ਹੀ ਦਰਸ਼ਨ ਕਰਨ ਵਾਸਤੇ dalailama ਜੀ ਦੇ ਸੰਗਤ ਖਲੋਤੀ ਦੀ ਆ। ਕਈ ਲੋਕਾਂ ਨੂੰ ਇਹ ਵੀ ਵਹਿਮ ਹੈਗਾ ਵੀ ladakh ਦੇ ਵਿੱਚ, ਲੇਹ ਦੇ ਵਿੱਚ ਮੁਸਲਿਮ ਧਰਮ ਦੇ ਜ਼ਿਆਦਾ ਲੋਕ ਰਹਿੰਦੇ ਆ। ਅਸਲ ਦੇ ਵਿੱਚ ਇੱਥੇ Buddhism ਲੋਕ, ਬੁੱਧ ਧਰਮ ਦੇ ਲੋਕ ਜਿਹੜੇ ਆ ਉਹ ਜ਼ਿਆਦਾ ਇੱਥੇ ਰਹਿੰਦੇ, ਜਿਹੜੇ ਮਹਾਤਮਾ ਬੁੱਧ ਨੂੰ ਮੰਨਦੇ ਆ। ਸਿਰਫ ਇੱਕ ਕਰਗਿਲ ਛੱਡ ਕੇ, ladakh ਦੇ ਵਿੱਚ ਕਰਗਿਲ ਆਉਂਦਾ, ਕਰਗਿਲ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਪਚਾਸੀ ਪਰਸੈਂਟ ਜਿਹੜੇ ਉਹ ਮੁਸਲਿਮ ਆ, ਬਾਕੀ Buddhism ਲੋਕ ਆ। ਤੇ ਬਾਕੀ ਸਾਰੇ ਲੇਹ ਦੀ ਤੁਸੀਂ ਗੱਲ ਕਰੋਗੇ ਤਾਂ ਸਾਰੇ ਲੇਹ ਦੇ ਵਿੱਚ ਨੱਬੇ ਪਚਾਸੀ ਪਰਸੈਂਟ Buddhism ਲੋਕ ਹੀ ਆ, ਪੰਦਰਾਂ ਪਰਸੈਂਟ ਬਸ ਜਿਹੜੇ ਆ ਉਹ ਮੁਸਲਿਮ ਹੈਗੇ ਆ। ਤੇ ਜੇ ਐਂਡ ਕੇ 'ਚ ਤਾਂ ਚਲੋ ਸਾਰੇ ਮੁਸਲਿਮ ਹੀ ਆ, ਕੁਝ ਲੋਕ ਹੋਰ ਧਰਮਾਂ ਦੇ ਹੋਣਗੇ, ਮੋਸਟਲੀ ਜਿਹਨੂੰ ਅਸੀਂ ਕਹਿੰਦੇ ਆ ਉਹ ਜਿਹੜੇ ਮੁਸਲਿਮ ਹੀ ਆ ਜੇ ਐਂਡ ਕੇ 'ਚ। ਤੇ ਇੱਥੇ ladakh ਦੇ ਵਿੱਚ ਮਹਾਤਮਾ ਬੁੱਧ ਨੂੰ ਮੰਨਣ ਵਾਲੇ Buddhism ਲੋਕ ਜਿਹੜੇ ਆ ਉਹ ਰਹਿੰਦੇ ਆ। ਤੇ ਵੇਟ ਕਰ ਰਹੇ ਆ dalailama ਜੀ ਦੀ, ਅਜੇ ਵੀ ਹਜੇ ਪਹੁੰਚੇ ਨਹੀਂ। ਆਹ ਦੇਖੋ, ਸਾਰੀ ਲੇਹ ਦੀ ਪੁਲਿਸ ਇੱਥੇ ਲਾ ਖੜੀ ਆ ਉਹਨਾਂ ਨੇ ladakh ਦੀ। dalailama ਜੀ ਕਰੋ ਚੈੱਕ ਹੁਣ। ਉਹ ਪੁਲਿਸ ਦੀਆਂ ਗੱਡੀਆਂ, dalailama ਜੀ ਕੀ ਗੱਡੀ 'ਚ ਬੈਠੇ ਦੇ ਆ। ਕਿਆ ਬਾਤ ਆ ਬਾਈ ਜੀ, ਇੰਨੀ ਸਿਕਿਉਰਿਟੀ ਦੇਖੀ ਕਦੀ ਕਿਸੇ ਦੀ? ਉਹ dalailama ਜੀ ਉਹ ਗੱਡੀ 'ਚ ਬੈਠੇ ਨੇ, ਪੁਲਿਸ ਵਾਲੇ ਵੇਖੋ ਨਾਲ।
ਆਹ dalailama ਜੀ, dalailama ਜੀ ਵਿੱਚ ਬੈਠੇ। ਕਿਆ ਬਾਤ ਆ ਵੀ, ਕਿਆ ਬਾਤ ਆ, ਹੈਰਾਨੀ ਦੀ ਗੱਲ ਆ, ਇੰਨਾ ਜ਼ਿਆਦਾ ਲੋਕੀ dalailama ਜੀ ਮੰਨਦੇ ਆ। ਆਹ ਦੇਖੋ, ਕਿਆ ਬਾਤ ਆ। ਠੀਕ ਸੇ ਮਿਨਿਸਟਰੀ ਗੁਰੂ ਜੀ। ਚਲੋ ਲੋਕੀ ਜਿਹੜੇ ਆ ਹੁਣ ਬਿਖਰ ਗਏ ਆ, ਗੱਡੀਆਂ ਤੇ ਬਹੁਤ ਜ਼ਿਆਦਾ ਪਿੱਛੇ ਆ, ਤੇ ਲੋਕੀ ਥੋੜ੍ਹੇ ਬਿਖਰ ਗਏ ਤੇ ਅਸੀਂ ਵੀ ਨਿਕਲਦੇ ਆ ਫਿਰ।